ਪੰਜਾਬ ਦੇ ਵਿੱਚ ਬੀਤੇ ਦਿਨਾਂ ਤੋਂ ਲੁੱਟਾਂ ਖੋਹਾਂ ਦੀਆਂ ਅਨੇਕਾਂ ਤਰ੍ਹਾਂ ਦੀਆਂ ਵਾਰਦਾਤਾਂ ਹੁੰਦੀਆਂ ਨੇ, ਪਰ ਹੁਣ ਚੋਰ ਲੁਟੇਰਿਆਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਦਿਨ ਦਿਹਾੜੇ ਵੀ ਵੱਡੀ ਘਟਨਾ ਨੂੰ ਅੰਜਾਮ ਦੇਣ ਲੱਗ ਪਏ ਨੇ। ਇਸ ਵੇਲੇ ਅਸੀਂ ਨਿਊ ਚੰਡੀਗੜ੍ਹ ਦੇ ਏਰੀਆ ਦੇ ਵਿੱਚ ਖੜੇ ਹਾਂ, ਜਿੱਥੇ ਕਿ ਡੀਐਲਐਫ ਮੇਨ ਰੋਡ, ਉਸ ਰੋਡ ਦੇ ਉੱਤੇ ਸਵੇਰੇ ਸਵੇਰੇ ਦੱਸਿਆ ਜਾ ਰਿਹਾ ਕਿ ਸਾਢੇ ਅੱਠ ਨੌ ਵਜੇ ਦੇ ਕਰੀਬ ਇੱਕ ਵੱਡੀ ਲੁੱਟ ਹੋਈ ਹੈ, ਜਿੱਥੇ ਕਿ ਇੱਕ ਟੈਕਸੀ ਡਰਾਈਵਰ ਜੋ ਕਿ ਆਪਣੀ ਟੈਕਸੀ ਦੇ ਵਿੱਚ ਸਵਾਰੀਆਂ ਬੁੱਕ ਕਰਕੇ ਲੈ ਕੇ ਆਇਆ ਸੀ, ਦੱਸ ਰਹੀ ਕੰਪਨੀ ਦੇ ਨਾਲ ਉਹ ਟੈਕਸੀ ਜੁੜੀ ਹੋਈ ਸੀ। ਇਸ ਤੋਂ ਬਾਅਦ ਇੱਕ ਰਾਈਡ ਪੈਂਦੀ ਹੈ, ਰਾਈਡ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਦੱਸਿਆ ਰਿਹਾ ਕਿ ਡੀਐਲਐਫ ਚੰਡੀਗੜ੍ਹ ਦੇ ਵਿੱਚ, ਨਿਊ ਚੰਡੀਗੜ੍ਹ ਵਿੱਚ ਲੈ ਕੇ ਆਇਆ ਸੀ। ਤਾਂ ਇੱਥੇ ਜਿਹੜੀ ਟੈਕਸੀ ਜਿਹੜੀ ਖੜੀ ਸੀ, ਜਿੱਥੇ ਕਿ ਦੱਸ ਦਿੰਦੇ ਆ ਦੋ ਬੰਦੇ ਜਿਹੜੇ ਉਸ ਟੈਕਸੀ ਵਿੱਚ ਸਵਾਰ ਸੀ, ਤਾਂ ਟੈਕਸੀ ਵਿੱਚ ਸਵਾਰ ਤੋਂ ਬਾਅਦ ਜਦੋਂ ਟੈਕਸੀ ਡਰਾਈਵਰ ਨੇ ਆਪਣੀ ਰਾਈਡ ਦਾ ਕਿਰਾਇਆ ਮੰਗਿਆ ਤਾਂ ਦੱਸਿਆ ਜਾ ਰਿਹਾ ਕਿ ਉਹ ਆਨਾਕਾਨੀ ਕਰਨ ਲੱਗੇ, ਕਦੇ ਕਹਿਣ ਲੱਗੇ ਕਿ ਅਸੀਂ ਆਨਲਾਈਨ ਕਰਦੇ ਹਾਂ, ਕਦੇ ਕੁਝ ਕਰਦੇ ਹਾਂ। ਪਰ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਤੇਜ਼ ਧਾਰ ਹਥਿਆਰ ਦੇ ਨਾਲ ਟੈਕਸੀ ਡਰਾਈਵਰ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਜਾ ਕੇ ਉਸ ਦੇ ਗੰਭੀਰ ਸੱਟਾਂ ਲੱਗੀਆਂ ਨੇ। ਦੂਜੇ ਪਾਸੇ ਵੀ ਦੱਸ ਦਿੰਦੇ ਆ ਕਿ ਉਸ ਦਾ ਮੋਬਾਈਲ ਵੀ ਜਿਹੜਾ ਦੱਸਿਆ ਜਾ ਰਿਹਾ ਕਿ ਮੌਕੇ ਤੋਂ ਸਨੈਚ ਕਰਕੇ ਲੈ ਗਏ। ਇਹ ਤਸਵੀਰਾਂ ਦਿਖਾ ਦਿੰਦੇ ਆ। ਅਸੀਂ ਖੜੇ ਆ ਇਸ ਸਮੇਂ ਡੀਐਲਐਫ ਮੇਨ ਰੋਡ ਹੈ ਤੇ ਸਾਹਮਣੇ ਜਿਹੜਾ ਤੁਸੀਂ ਦੇਖੋ ਕਿ ਕਲੱਬ ਹੈ, ਤਾਂ ਇੱਥੇ ਦਿਨ ਦਿਹਾੜੇ ਜਿਹੜੀ ਘਟਨਾ ਵਾਪਰੀ ਹੈ, ਇਹ ਸਵੇਰੇ ਸਾਢੇ ਅੱਠ ਨੌ ਵਜੇ ਦੀ ਘਟਨਾ ਹੈ, ਜਿੱਥੇ ਕਿ ਅ, ਕਾਫੀ ਲੋਕਾਂ ਦਾ ਆਉਣ ਜਾਣ ਵੀ ਰਹਿੰਦਾ, ਇਸ ਪਾਸੇ ਤੋਂ ਵੀ ਟ੍ਰੈਫਿਕ ਕਾਫੀ ਆਉਂਦੀ ਹੈ। ਪਰ ਤੁਸੀਂ ਦੇਖੋ ਕਿ ਦਿਨ ਦਿਹਾੜੇ ਇਸ ਤਰੀਕੇ ਦੀ ਘਟਨਾ ਜਦੋਂ ਵਾਪਰੀ, ਉਸ ਤੋਂ ਬਾਅਦ ਇਲਾਕੇ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ ਕਿ ਇਸ ਤਰੀਕੇ ਦੇ ਪੋਰਸ਼ ਏਰੀਆ ਜੋ ਕਿ ਨਿਊ ਚੰਡੀਗੜ੍ਹ ਚੰਡੀਗੜ੍ਹ ਨੂੰ ਦੇਖ ਕੇ ਬਣਿਆ ਸੀ ਕਿ ਇੱਥੇ ਅ, ਜਿਹੜੀਆਂ ਚੰਡੀਗੜ੍ਹ 'ਚ ਕਮੀਆਂ ਨੇ ਉਹ ਨਿਊ ਚੰਡੀਗੜ੍ਹ 'ਚ ਇਸ ਤਰੀਕੇ ਦੀ ਕਮੀ ਨਾ ਰਹੇ। ਪਰ ਤੁਸੀਂ ਦੇਖੋ ਇੱਥੋਂ ਦੱਸਿਆ ਰਿਹਾ ਕਿ ਇੱਥੋਂ ਜਿਹੜੇ ਬੰਦੇ ਨੇ ਉਹ ਜਿਹੜੇ ਦੋ ਬੰਦੇ ਜਿਹੜੇ ਸ- ਸਵਾਰ ਹੋ ਕੇ ਆਏ ਸੀ ਲੁਟੇਰੇ, ਤਾਂ ਇਸ ਜਗ੍ਹਾ ਉੱਤੋਂ ਅ, ਭੱਜੇ ਨੇ। ਉਸ ਤੋਂ ਬਾਅਦ ਇਹ ਵੀ ਦੱਸ ਦਿੰਦੇ ਆ ਕਿ ਇਸ ਪਾਸੇ ਕਾਫੀ ਸ਼ੋਰੂਮ ਦੁਕਾਨਾਂ ਵੀ ਨੇ, ਉੱਥੇ ਸੀਸੀਟੀਵੀ ਕੈਮਰੇ ਵੀ ਹੋਣਗੇ, ਉੱਥੇ ਜਿਹੜਾ ਉਹਨਾਂ ਦੀ ਸ਼ਨਾਖਤ ਹੋ ਸਕਦੀ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਕੋਲੋਂ ਕਿਸੇ ਕਿਸਾਨ ਯੂਨੀਅਨ ਦੇ ਆਈਡੀ ਕਾਰਡ ਵੀ ਮਿਲੇ ਨੇ ਜਿਹੜੇ ਬੰਦੇ ਭੱਜੇ ਨੇ, ਪਰ ਉਹ ਕਿਸੇ ਯੂਨੀਅਨ ਨਾਲ ਜੁੜੇ ਹੋਏ ਸੀ। ਅਗਰ ਯੂਨੀਅਨ ਨਾਲ ਜੁੜੇ ਹੋਏ ਸੀ ਕਿ ਉਹਨਾਂ ਕੋਲ ਕਾਰਡ ਅਸਲੀ ਸੀ ਜਾਂ ਨਕਲੀ ਸੀ, ਇਹ ਵੀ ਜਾਂਚ ਦਾ ਵਿਸ਼ਾ ਹੈ। ਮੌਕੇ ਤੇ ਪੁਲਿਸ ਪਹੁੰਚੀ ਹੈ, ਟੈਕਸੀ ਡਰਾਈਵਰ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪਰ ਸਵਾਲ ਇਹ ਪੈਦਾ ਹੁੰਦੇ ਨੇ ਕਿ ਨਿਊ ਚੰਡੀਗੜ੍ਹ ਏਰੀਆ ਦੇ ਵਿੱਚ ਪਹਿਲਾਂ ਵੀ ਟੈਕਸੀ ਡਰਾਈਵਰਾਂ ਦੇ ਨਾਲ ਵੱਡੀਆਂ ਵਾਰਦਾਤਾਂ ਹੋਈਆਂ ਨੇ। ਤੁਸੀਂ ਦੇਖਿਆ ਹੋਵੇਗਾ ਮਨੋਹਰ ਐਂਡ ਕੰਪਨੀ ਦੇ ਵਿੱਚ ਵੀ ਇੱਕ ਵਿਅਕਤੀ ਜਦੋਂ ਰਾਈਡ ਬੁੱਕ ਕਰਕੇ ਆਇਆ ਤਾਂ ਦੱਸਿਆ ਜਾ ਰਿਹਾ ਕਿ ਉਸ ਤੋਂ ਬਾਅਦ ਟੈਕਸੀ ਡਰਾਈਵਰ ਦੇ ਗਲ ਦੇ ਉੱਤੇ ਹਮਲਾ ਕਰਦਾ ਹੈ, ਤੇਜ਼ਧਾਰ ਹਥਿਆਰ ਦੇ ਨਾਲ ਗਲਾ ਕੱਟ ਦਿੰਦਾ ਹੈ, ਜਿਸ ਤੋਂ ਬਾਅਦ ਟੈਕਸੀ ਡਰਾਈਵਰ ਦੀ ਮੌਤ ਹੋ ਗਈ ਸੀ। ਕਾਫੀ ਜਿਹੜਾ ਧਰਨਾ ਪ੍ਰਦਰਸ਼ਨ ਵੀ ਹੋਇਆ ਟੈਕਸੀ ਡਰਾਈਵਰਾਂ ਵੱਲੋਂ। ਪਰ ਅੱਜ ਨਿਊ ਚੰਡੀਗੜ੍ਹ ਦੇ ਵਿੱਚ ਤੁਸੀਂ ਦੇਖੋ ਅ, ਜੋ ਪ੍ਰਾਈਵੇਟ ਕੰਪਨੀਆਂ ਨੇ ਉਹਨਾਂ ਦੇ ਕਾਰਨ ਰਾਈਡ ਪੈਂਦੀ ਹੈ, ਉਸ ਤੋਂ ਬਾਅਦ ਟੈਕਸੀ ਡਰਾਈਵਰ ਭਰੋਸੇ ਦੇ ਉੱਤੇ ਜਿਹੜਾ ਲੈ ਕੇ ਆਂਦਾ ਹੈ ਰਾਈਡਰ ਨੂੰ ਕਿ ਕਿਤੇ- ਕਿਤੇ ਨਾ ਕਿਤੇ ਸਾਨੂੰ ਜੋ ਪੇਮੈਂਟ ਆ ਉਹ ਮਿਲੇਗੀ। ਪਰ ਜਦੋਂ ਦਿਨ ਦਿਹਾੜੇ ਇਸ ਤਰੀਕੇ ਦੀ ਵਾਰਦਾਤ ਹੋਵੇ ਤਾਂ ਟੈਕਸੀ ਡਰਾਈਵਰ ਬਿਲਕੁਲ ਵੀ ਸੇਫ ਨਜ਼ਰ ਨਹੀਂ ਆ ਰਿਹਾ।
ਅੱਛਾ ਜੀ, ਤੁਸੀਂ ਕਿੱਥੋਂ ਸਵਾਰੀ ਬਿਠਾ ਕੇ ਲਿਆਏ ਸੀ?
ਮੈਂ ਭਾਜੀ ਇੰਡਸਟਰੀ ਏਰੀਆ ਤੋਂ ਨਾ, ਜਿਹੜਾ ਕੀ ਆ ਕਿਹਨੂੰ ਕਹਿੰਦੇ ਦਸ ਫੇਸ ਤੋਂ ਸਿੱਧੀ ਲਾਈਨ ਜਿਹੜੀ ਆਉਂਦੀ ਆ,
ਮੁਹਾਲੀ।
ਠੀਕ ਹੈ ਜੀ।
ਉੱਥੋਂ ਚੱਕੀ ਸਵਾਰੀ।
ਹਾਂਜੀ ਹਾਂਜੀ।
ਦਸ ਫੇਸ ਤੋਂ ਔਰ ਏਅਰਪੋਰਟ ਵਾਲੇ ਰੋਡ ਤੇ ਉੱਥੋਂ ਨੁੱਕਰ ਤੋਂ ਹੀ।
ਠੀਕ ਹੈ ਜੀ।
ਉੱਥੋਂ ਚੱਕੀ ਹੈ ਤੇ ਇੱਧਰ ਲੈ ਆ ਰਿਹਾ ਸੀ ਸਵਾਰੀ, ਇੱਥੇ ਛੱਡੀ ਹੈ।
ਅੱਛਾ, ਇੱਕ ਮਿੰਟ ਜੀ।
ਤਾਂ ਹੀ ਤੂੰ ਆਇਆ ਨਾ ਪਹਿਲਾਂ ਉੱਥੇ।
ਹਾਂ ਹਾਂ।
ਅੱਛਾ ਜੀ, ਅੱਛਾ ਫਿਰ ਦੱਸੋ, ਫਿਰ ਤੁਸੀਂ ਉਹਨਾਂ ਤੋਂ ਪੈਸੇ ਮੰਗੇ ਤੇ ਕਿਆ ਕਹਿੰਦੇ ਹੋ?
ਤਿੰਨ ਸੌ ਅਠਾਸੀ ਰੁਪਏ ਭਾਜੀ ਬਿੱਲ ਬਣਿਆ ਸੀਗਾ।
ਠੀਕ ਹੈ ਜੀ।
ਠੀਕ ਹੈ, ਮੈਂ ਉਹਨਾਂ ਨੂੰ ਕਿਹਾ ਪੇਮੈਂਟ ਦੇ ਦੇ ਮੈਨੂੰ, ਕੈਸ਼ ਦੇਣੀ, ਕਿਵੇਂ ਕਰਨਾ? ਕਹਿੰਦੇ ਗੂਗਲ ਪੇ ਕਰਨਾ।
ਠੀਕ ਹੈ ਜੀ।
ਮੈਂ ਸਕੈਨਰ ਦਿੱਤਾ ਆਪਣਾ। ਜਿਵੇਂ ਸਕੈਨਰ ਦਿੱਤਾ, ਦੋ ਤਿੰਨ ਵਾਰੀ ਉਹਨਾਂ ਕੋਸ਼ਿਸ਼ ਕੀਤੀ, ਪੇਮੈਂਟ ਨਹੀਂ ਪੈ ਰਹੀ ਸੀ।
ਹਾਂਜੀ ਹਾਂਜੀ।
ਮੈਂ ਕਿਹਾ ਭਈਆ ਕਿਸੇ ਹੋਰ ਕੋਲ ਪੇਮੈਂਟ ਲੈ ਕੇ ਮੈਨੂੰ ਦੇ ਦਿਓ, ਮੈਂ ਇੰਨੀ ਦੇਰ ਵੇਟ ਨਹੀਂ ਕਰ ਸਕਦਾ।
ਠੀਕ ਹੈ। ਠੀਕ ਹੈ ਜੀ।
ਮੈਂ ਜਿਵੇਂ ਆਪਦਾ ਫੋਨ ਦੇਖ ਰਿਹਾ, ਪਿੱਛੋਂ ਇੰਨੀ ਦੇਰ ਚਾ ਕਾਪਾ ਰੱਖ ਕੇ ਮਾਰਿਆ ਸਿਰ ਦੇ ਉੱਤੇ ਇਹਨਾਂ ਨੇ ਪਿੱਛੋਂ।
ਅੱਛਾ ਜੀ।
ਗਰਦਨ ਗਰਦਨ ਮੇਰੀ ਨੱਪ ਲਈ ਇਹਨਾਂ ਨੇ।
ਠੀਕ ਹੈ ਜੀ।
ਗਰਦਨ ਮੇਰੀ ਇਹਨਾਂ ਨੇ ਨੱਪ ਲਈ ਬੰਦੇ ਨੇ ਪਿੱਛੋਂ। ਇੱਕ ਬੰਦਾ ਮੇਰੇ ਨਾਲ ਅੱਗੇ ਬੈਠਾ ਸੀ, ਇੱਕ ਪਿੱਛੇ ਬੈਠਾ ਸੀ।
ਠੀਕ ਹੈ ਜੀ। ਸਰਦਾਰ ਸੀ ਬੰਦੇ ਜਾਂ ਮੋਨੇ ਸੀ?
ਮੋਨੇ ਸੀ ਦੋਵੇਂ।
ਅੱਛਾ ਜੀ।
ਮੋਨੇ ਸੀ ਦੋਵੇਂ। ਇਹਨੂੰ ਭੱਜ ਗਏ ਫਿਰ।
ਹੁਣ ਤੁਸੀਂ ਜਿਹੜੀ ਹੁਣ ਤੁਹਾਡੀਆਂ ਇਹ ਟੈਕਸੀਆਂ ਡਰਾਈਵਰ ਹੈ ਨਾ, ਤੁਸੀਂ ਕਿਆ ਕਹਿਣਾ ਚਾਹੁੰਦੇ ਤੁਹਾਨੂੰ?
ਕਿਆ ਕਹਿਣਾ ਭਾਜੀ, ਵੇਖ ਲਓ ਜ਼ਿੰਦਗੀ ਸਾਡੀ। ਰੇਟ ਤਿੰਨ ਸੌ ਅਠਾਸੀ ਰੁਪਏ 'ਚ ਮੈਂ ਲੈ ਕੇ ਆ ਰਿਹਾ ਵਾਂ, ਗੱਡੀ ਉੱਨੀ ਕਿਲੋਮੀਟਰ ਮੇਰੀ ਚੱਲ ਕੇ ਆ ਰਹੀ ਹੈ। ਮੈਂ ਕੀ ਉਹਦੇ 'ਚ ਕਮਾ ਲੈਣਾ ਸੀ?
ਹਾਂਜੀ।
ਕਮਾਉਣ ਨੂੰ ਆ ਮਿਲਿਆ ਜੇ ਸਾਨੂੰ।
ਨਹੀਂ, ਐਪ ਤੋਂ ਡਾਊਨਲੋਡ ਹੋਈ ਸੀ ਜਾਂ ਸਵਾਰੀ?
ਐਪ ਤੋਂ ਭਾਜੀ, ਡਰਾਈਵਰ ਤੋਂ।
ਅੱਛਾ, ਚਲੋ ਫਿਰ ਤਾਂ ਉਹਨਾਂ ਦੇ ਕੋਲ ਹੋਊਗਾ। ਮੇਰੀ ਡਰਾਈਵਰ ਭਾਈਆਂ ਨੂੰ ਬੇਨਤੀ ਇਹੀ ਹੈ ਵੀ ਦੇਖੋ ਜੀ, ਆਹ ਦੇਖੋ ਇਹ ਬੰਦਿਆਂ ਦੇ ਹੁਣ ਬੈਗ ਤਾਂ ਡਰਾਈਵਰ ਫੋਲਣ ਤੋਂ ਰਿਹਾ ਵੀ ਹਾਂ ਬੈਗ 'ਚ ਕਿਆ ਏ। ਆਹ ਬੈਗ 'ਚ ਇਹਨਾਂ ਨੇ ਹਥਿਆਰ ਪਾਏ ਵੇ। ਆਹ ਦੇਖੋ, ਆਹ ਬੰਦੇ ਦਾ ਲਹੂ ਲੁਹਾਨ ਕਰਤਾ ਮਾਰ ਕੇ, ਟੱਕ ਪਾਤਾ।
ਰਜੇਸ਼ ਗੁਲਾਟੀ ਮੇਰਾ ਨਾਮ ਹੈ ਜੀ।
ਰਜੇਸ਼ ਗੁਲਾਟੀ ਜੀ ਹੈ ਜੀ ਇਹ। ਇਹ ਚਲੋ ਬੰਦਾ ਆਪਣਾ ਕਾਰੋਬਾਰ ਕਰਦਾ ਆਪਣੇ ਪਰਿਵਾਰ ਖਾਤਰ। ਤੇ ਆਹ ਦੇਖੋ, ਆਹ ਗੱਡੀ ਨੰਬਰ ਹੈ ਬਾਈ ਦਾ। ਤੇ ਮੇਰੀ ਵੀਰਾਂ ਨੂੰ, ਟੈਕਸੀ ਵਾਲਿਆਂ ਨੂੰ ਬੇਨਤੀ ਹੈ ਵੀ ਆਪਣਾ ਵੀਰੇ ਸੇਫ ਹੋ ਕੇ ਚੱਲਿਆ ਕਰੋ, ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਇਹਨਾਂ ਦੀ ਰੱਖਿਆ ਖਾਤਰ ਕੋਈ ਨਾ ਕੋਈ ਉਪਾਅ ਕਰੇ ਜਾਣ ਜੋ ਇਹ ਵੀਰ ਆਪਣਾ ਪਰਿਵਾਰ ਪਾਲ ਸਕਣ ਤੇ ਬੇਫਿਕਰੀ ਨਾਲ ਆਪਣਾ।
ਪੇਮੈਂਟ ਨਹੀਂ ਹਲੇ ਆ ਰਹੀ ਸੀ। ਇਹਦਾ ਕਹਿੰਦੇ ਨੈਟ ਨਹੀਂ ਚੱਲ ਰਿਹਾ, ਫਲਾਣਾ ਨਹੀਂ ਹੋ ਰਿਹਾ, ਢਿਮਕਣਾ ਨਹੀਂ ਹੋ ਰਿਹਾ, ਗੱਡੀ ਕਦੀ ਅੱਗੇ ਕਰ, ਕਦੀ ਪਿੱਛੇ ਕਰ।
ਬ੍ਰਦਰ, ਬਾਅਦ ਚ ਬਣਾ ਲਿਓ ਯਾਰ।
ਇਹ ਚਲੋ ਇਹਦਾ ਸਵਾਲ ਜਵਾਬ ਦੇ ਹਾਂ, ਕੋਈ ਨਹੀਂ ਕਰੋ।
ਦੋ ਦੋ ਵਾਰੀ ਦੋ ਵਾਰੀ ਦੋ ਵਾਰੀ ਗੱਡੀ ਅੱਗੇ ਪਿੱਛੇ ਮੈਂ ਕੀਤੀ, ਨਹੀਂ ਪਈ ਪੇਮੈਂਟ। ਮੈਂ ਇਹਨਾਂ ਨੂੰ ਆਖਿਆ ਬਾਈ ਪੇਮੈਂਟ ਕਿਸੇ ਤੋਂ ਮੈਨੂੰ ਪਵਾ ਦਿਓ ਤੁਸੀਂ ਜਾਂ ਮੈਨੂੰ ਕੈਸ਼।
ਤੇਰੇ ਨਾਲ ਹੀ ਆਏ ਆ, ਉਹੀ ਮਾਰ ਕੇ ਗਏ।
ਉਹੀ ਮਾਰ ਕੇ ਗਏ ਭਾਜੀ, ਆਹ ਸਮਾਨ ਉਹਨਾਂ ਦਾ।
ਟਾਈਮ ਆ ਰਿਹਾ ਹੈ।
ਚਲੋ ਆ ਜਾਓ ਫਿਰ।
ਸਾਰਾ ਕੁਝ ਹੀ ਇਹਨਾਂ ਦਾ ਭਾਈ ਸਮਾਨ ਉਹਨਾਂ ਦਾ। ਮੇਰਾ ਫੋਨ ਭਾਈ ਲੈ ਕੇ ਖੋ ਕੇ।
ਭੱਜੇ ਕਿੱਧਰ ਨੂੰ ਹੈ? ਦੇਖੇ ਨਹੀਂ ਹੈ।
ਉਹ ਕਰੀ ਹੋਣੀ ਬੁੱਕ ਕਰੀ ਉਹਨਾਂ ਨੇ।
ਇਨ ਡਰਾਈਵਰ ਤੇ ਬੁਕਿੰਗ ਸੀ ਨਾ।
ਫੋਨ ਹੀ ਨਾਲ ਲੈ ਕੇ।
ਇਹ ਤਾਂ ਮੇਰਾ ਗ- ਗਲਾ ਨੱਪ ਲਿਆ ਸੀ ਇਹਨਾਂ ਨੇ ਭਾਜੀ।
ਕੰਪਨੀ ਸਾਰਾ ਕੁਝ ਨਿਕਲ ਜਾਣਾ।
ਹਾਂ ਹਾਂ ਹਾਂ, ਪਰ ਸਾਲੇ ਫੇਕ ਹੀ ਨਾ। ਗਲਾ ਨੱਪ ਲਿਆ ਸੀ ਇਹਨਾਂ ਨੇ ਮੇਰਾ ਤਾਂ ਨਾਲ।
ਇੱਧਰ ਨੂੰ ਭੱਜੇ ਕਹਿੰਦਾ ਇਹ।
ਬਾਈ ਭਾਜੀ ਨਾਲ ਤੁਸੀਂ।
ਆ ਜਨਾਬ, ਅੰਦਰ ਦਾ ਬੰਦ ਹੈ,
ਠੀਕ ਹੈ, ਫੋਨ ਵੀ ਲੈ ਕੇ ਨਾ ਖੋਲ ਕੇ ਖੋਲ ਕੇ ਨਾਲ
ਕੰਪਨੀ ਮੈਂ ਨਿਕਲ ਜਾਣਾ ਜਿਹੜਾ ਐਪ ਚਲਾਉਂਦੇ ਨੇ।
ਕੰਪਨੀ ਦੇ ਨਿਕਲ ਜਾਣਾ।
ਇਸ ਨੂੰ ਲੈ ਕੇ ਪਹਿਲਾਂ ਵੀ ਬਹੁਤ ਵਾਰਦਾਤਾਂ ਹੋਈਆਂ। ਕੰਪਨੀਆਂ ਕੋਲ ਸਾਰਾ ਰਿਕਾਰਡ ਹੁੰਦਾ ਹੈ, ਕਿਸ ਬੰਦੇ ਰਾਈਡ ਪਾਈ ਹੈ, ਅਸਲੀ ਅਕਾਊਂਟ ਹੈ ਉਸ ਦਾ, ਨਕਲੀ ਅਕਾਊਂਟ ਹੈ, ਸਾਰਾ ਕੁਝ ਚੈੱਕ ਹੁੰਦਾ ਹੈ। ਪਰ ਜੋ ਦਿਨ ਦਿਹਾੜੇ ਇਸ ਤਰੀਕੇ ਦੀ ਨਿਊ ਚੰਡੀਗੜ੍ਹ ਦੀ ਘਟਨਾ ਹੋਣ ਤੋਂ ਦੇਖੋ ਕਿ ਇੱਥੋਂ ਬੰਦੇ ਭੱਜੇ ਨੇ, ਇਸ ਜਗ੍ਹਾ ਉੱਤੇ ਜਿਹੜੀ ਵਾਰਦਾਤ ਹੋਈ ਹੈ ਤੇ ਇਸ ਧਾਰ ਹਥਿਆਰ ਦੇ ਨਾਲ ਉਸ ਟੈਕਸੀ ਡਰਾਈਵਰ ਦੇ ਉੱਤੇ ਹਮਲਾ ਕੀਤਾ ਹੈ ਤੇ ਉਸ ਤੋਂ ਬਾਅਦ ਉਸ ਦਾ ਮੋਬਾਈਲ ਫੋਨ ਜਿਹੜੇ ਮੌਕੇ ਤੋਂ ਸਨੈਚ ਕਰ ਲਏ ਗਏ ਤੇ ਨਾਲ ਦੀ ਨਾਲ ਸੀ ਕਿ ਉਸ ਦੀ ਪੇਮੈਂਟ ਵੀ ਨਹੀਂ ਦੇ ਕੇ ਗਏ। ਪਰ ਸਵਾਲ ਇਹ ਪੈਦਾ ਹੁੰਦੇ ਨੇ ਕਿ ਇਸ ਜਗ੍ਹਾ ਦੇ ਉੱਤੇ ਪੋਰਸ਼ ਏਰੀਆ ਕਾਫੀ ਜਿਹੜਾ ਲੋਕਾਂ ਦਾ ਆਉਣ ਜਾਣ ਰਹਿੰਦਾ ਹੈ। ਇਸ ਪਾਸੇ ਦੇਖੋ ਕਲੱਬ ਹੈ, ਕਾਫੀ ਲੋਕ ਸਵੇਰੇ ਵੀ ਇਸ ਪਾਰਕ ਦੇ ਨਜ਼ਦੀਕ ਸੈਰ ਕਰਨ ਵੀ ਆਉਂਦੇ ਨੇ, ਤਾਂ ਇੱਥੇ ਵੀ ਜਿਹੜੇ ਲੋਕ ਆਪਣੇ ਜੌਬ ਤੇ ਉੱਤੇ ਜਾਂਦੇ ਨੇ, ਕਾਫੀ ਜਿਹੜਾ ਉਹਨਾਂ ਦਾ ਆਉਣ ਜਾਣ ਲੱਗਿਆ ਰਹਿੰਦਾ। ਪਿੰਡਾਂ ਦੀ ਵੀ ਜਿਹੜੀ ਆਵਾਜਾਈ ਇਸ ਜਗ੍ਹਾ ਤੋਂ ਉੱਤੇ ਹੈ। ਪਰ ਇਸ ਤਰੀਕੇ ਦੇ ਨਾਲ ਜਦੋਂ ਦਿਨ ਦਿਹਾੜੇ ਇਸ ਤਰੀਕੇ ਦੀ ਘਟਨਾ ਵਾਪਰੀ ਤਾਂ ਉਸ ਤੋਂ ਬਾਅਦ ਇਲਾਕੇ ਦੇ ਵਿੱਚ ਇੱਕ ਡਰ ਦਾ ਮਾਹੌਲ ਜ਼ਰੂਰ ਹੈ। ਵੱਡੇ ਸਵਾਲ ਪੁਸ- ਪੁਲਿਸ ਵਾਸਤੇ ਖੜੇ ਹੁੰਦੇ ਨੇ ਕਿ ਕਦੋਂ ਹੁਣ ਜਿਹੜੇ ਉਹ ਲੁਟੇਰੇ ਨੇ, ਸਨੈਚਰ ਨੇ ਜਿਹੜੇ, ਕਦੋਂ ਪੁਲਿਸ ਫੜਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਇਹ ਘਟਨਾ ਵਾਪਰੀ ਹੈ, ਨਿਊ ਚੰਡੀਗੜ੍ਹ ਏਰੀਆ ਬਹੁਤ ਹੀ ਸੇਫ ਮੰਨਿਆ ਜਾਂਦਾ ਹੈ, ਪਰ ਸੇਫ ਦੇ ਨਾਲ ਨਾਲ ਇਸ ਜਗ੍ਹਾ ਉੱਤੇ ਇਸ ਤਰੀਕੇ ਦੀ ਘਟਨਾ ਵੀ ਲਗਾਤਾਰ ਵਾਪਰ ਰਹੀਆਂ ਨੇ। ਇਸ ਨੂੰ ਲੈ ਕੇ ਪੁਲਿਸ ਇਸ ਬਾਰੇ ਕੀ ਕਹਿ ਰਹੀ ਹੈ, ਉਸ ਦੇ ਵੀ ਤੁਹਾਨੂੰ ਬਿਆਨ ਸੁਣਾਉਂਦੇ ਹਾਂ। ਇਹ ਅ, ਬ- ਬ- ਇੰਨੇ ਦੱਸ ਦਿਓ ਸਰ, ਦੱਸ ਦਿਓ ਸਰ, ਕੀ ਕੀ ਬਣਿਆ ਜੀ ਉਹਨਾਂ ਦਾ ਜਿਹੜਾ ਵ- ਵਾਰਦਾਤ ਹੋਈ ਹੈ, ਕੀ ਕਰਿਆ ਜਾ ਰਿਹਾ?
ਉਹ ਯਾਰ ਇਹ।